ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਕਾਸ਼ ਗ੍ੰਥ ਦੇ ਪੰਦਰਵੇਂ ਅਧਿਆਇ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਸੂਰਜ ਪ੍ਕਾਸ਼ ਗ੍ੰਥ ਦੇ ਪੰਦਰਵੇਂ ਅਧਿਆਇ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਪਹਿਲੇ ਭਾਗ ਵਿੱਚ ਆਪਾਂ ਦੇਖ ਚੁੱਕੇ ਹਾਂ ਕਿ ਜਦੋਂ ਗੁਰੂ ਨਾਨਕ ਦੇਵ ਜੀ ਭੁੱਖੇ ਸਾਧੂਆਂ ਨੂੰ ਭੋਜਨ ਛਕਾਉਣ ਤੋਂ ਬਾਅਦ ਘਰ ਪਰਤਦੇ ਹਨ, ਤਾਂ ਉਹਨਾਂ ਦੇ ਪਿਤਾ ਜੀ ਗੁੱਸੇ ਵਿੱਚ ਆ ਕੇ ਉਹਨਾਂ ਦੇ ਚਪੇੜਾਂ ਮਾਰਦੇ ਹਨ।
ਪਹਿਲੇ ਭਾਗ ਵਿੱਚ ਆਪਾਂ ਦੇਖ ਚੁੱਕੇ ਹਾਂ ਕਿ ਜਦੋਂ ਗੁਰੂ ਨਾਨਕ ਦੇਵ ਜੀ ਭੁੱਖੇ ਸਾਧੂਆਂ ਨੂੰ ਭੋਜਨ ਛਕਾਉਣ ਤੋਂ ਬਾਅਦ ਘਰ ਪਰਤਦੇ ਹਨ, ਤਾਂ ਉਹਨਾਂ ਦੇ ਪਿਤਾ ਜੀ ਗੁੱਸੇ ਵਿੱਚ ਆ ਕੇ ਉਹਨਾਂ ਦੇ ਚਪੇੜਾਂ ਮਾਰਦੇ ਹਨ।
ਜਦੋਂ ਨਾਨਕ ਜੀ ਘਰ ਪਰਤਦੇ ਹਨ ਤਾਂ ਮਾਤਾ ਤ੍ਰਿਪਤਾ ਜੀ ਦੀਆਂ ਅੱਖਾਂ ਵਿੱਚ ਬਹੁਤ ਅੱਥਰੂ ਆਉਂਦੇ ਹਨ ਨਾਨਕ ਜੀ ਦੀ ਇਹ ਹਾਲਤ ਦੇਖ ਕੇ।
ਜਦੋਂ ਨਾਨਕ ਜੀ ਘਰ ਪਰਤਦੇ ਹਨ, ਤਾਂ ਮਾਤਾ ਤ੍ਰਿਪਤਾ ਜੀ ਦੀਆਂ ਅੱਖਾਂ ਵਿੱਚ ਬਹੁਤ ਅੱਥਰੂ ਆਉਂਦੇ ਹਨ ਨਾਨਕ ਜੀ ਦੀ ਇਹ ਹਾਲਤ ਦੇਖ ਕੇ।
ਤੇ ਇਸ ਤੋਂ ਬਾਅਦ ਬਹੁਤ ਸਾਰੇ ਲੋਕ ਨਾਨਕ ਜੀ ਦੀ ਖਬਰ ਲੈਣ ਵਾਸਤੇ ਘਰ ਆਏ ਅਤੇ ਕਈਆਂ ਨੇ ਇਹ ਸਾਰੀ ਘਟਨਾ ਰਾਏ ਬੁਲਾਰ ਨੂੰ ਜਾ ਕੇ ਦੱਸ ਦਿੱਤੀ।
ਤੇ ਇਸ ਤੋਂ ਬਾਅਦ ਬਹੁਤ ਸਾਰੇ ਲੋਕ ਨਾਨਕ ਜੀ ਦੀ ਖਬਰ ਲੈਣ ਵਾਸਤੇ ਘਰ ਆਏ ਅਤੇ ਕਈਆਂ ਨੇ ਇਹ ਸਾਰੀ ਘਟਨਾ ਰਾਏ ਬੁਲਾਰ ਨੂੰ ਜਾ ਕੇ ਦੱਸ ਦਿੱਤੀ।
ਇਸ ਸਮੇਂ ਰਾਏ ਬੁਲਾਰ ਬਹੁਤ ਵੱਡੀ ਸਭਾ ਲਗਾ ਕੇ ਬੈਠਾ ਹੋਇਆ ਸੀ ਅਤੇ ਲੋਕਾਂ ਨੇ ਸਭਾ ਵਿੱਚ ਜਾ ਕੇ ਦੱਸਿਆ ਕਿ ਬਾਬਾ ਮਹਿਤਾ ਕਾਲੂ ਜੀ ਦੇ ਪੁੱਤਰ ਨੇ ਵੀਹ ਰੁਪਏ ਦਾ ਸੰਤਾਂ ਫਕੀਰਾਂ ਨੂੰ ਮੱਥਾ ਟੇਕ ਦਿੱਤਾ ਹੈ, ਕਿਉਂਕਿ ਉਹ ਦਇਆ ਕਰਦਾ ਹੈ ਸਭ ਉੱਪਰ।
ਇਸ ਸਮੇਂ ਰਾਏ ਬੁਲਾਰ ਬਹੁਤ ਵੱਡੀ ਸਭਾ ਲਗਾ ਕੇ ਬੈਠਾ ਹੋਇਆ ਸੀ ਅਤੇ ਲੋਕਾਂ ਨੇ ਸਭਾ ਵਿੱਚ ਜਾ ਕੇ ਦੱਸਿਆ ਕਿ ਬਾਬਾ ਮਹਿਤਾ ਕਾਲੂ ਜੀ ਦੇ ਪੁੱਤਰ ਨੇ ਵੀਹ ਰੁਪਏ ਦਾ ਸੰਤਾਂ ਫਕੀਰਾਂ ਨੂੰ ਮੱਥਾ ਟੇਕ ਦਿੱਤਾ ਹੈ, ਕਿਉਂਕਿ ਉਹ ਦਇਆ ਕਰਦਾ ਹੈ ਸਭ ਉੱਪਰ।
ਨਾਨਕ ਜੀ ਤੋਂ ਕੋਈ ਨੰਗਾ ਜਾਂ ਭੁੱਖਾ ਪਿਆਸਾ ਦੇਖਿਆ ਨਹੀਂ ਜਾਂਦਾ।
ਨਾਨਕ ਜੀ ਤੋਂ ਕੋਈ ਨੰਗਾ ਜਾਂ ਭੁੱਖਾ ਪਿਆਸਾ ਦੇਖਿਆ ਨਹੀਂ ਜਾਂਦਾ।
ਪਰ ਮਹਿਤਾ ਕਾਲੂ ਜੀ ਨੇ ਘਰ ਆਏ ਨਾਨਕ ਜੀ ਦੇ ਚਪੇੜਾਂ ਮਾਰੀਆਂ ਬਹੁਤ ਜ਼ੋਰ ਨਾਲ।
ਪਰ ਮਹਿਤਾ ਕਾਲੂ ਜੀ ਨੇ ਘਰ ਆਏ ਨਾਨਕ ਜੀ ਦੇ ਚਪੇੜਾਂ ਮਾਰੀਆਂ ਬਹੁਤ ਜ਼ੋਰ ਨਾਲ।
ਉਹਨਾਂ ਨੇ ਉਸ ਨੂੰ ਬਹੁਤ ਡਰਾਇਆ ਹੈ ਅਤੇ ਕਾਲੂ ਜੀ ਨੇ ਨਾਨਕ ਜੀ ਤੇ ਕੋਈ ਤਰਸ ਨਹੀਂ ਕੀਤਾ।
ਉਹਨਾਂ ਨੇ ਉਸ ਨੂੰ ਬਹੁਤ ਡਰਾਇਆ ਹੈ ਅਤੇ ਕਾਲੂ ਜੀ ਨੇ ਨਾਨਕ ਜੀ ਤੇ ਕੋਈ ਤਰਸ ਨਹੀਂ ਕੀਤਾ।
ਜਦੋਂ ਇਸ ਉਸ ਨੇ ਇਹ ਗੱਲਾਂ ਸੁਣੀਆਂ ਤਾਂ ਰਾਏ ਬੁਲਾਰ ਨੂੰ ਨਾਨਕ ਜੀ ਨਾਲ ਬਹੁਤ ਪਿਆਰ ਸੀ, ਤਾਂ ਉਹ ਉਸ ਉਹਨਾਂ ਨੇ ਉਸ ਵੇਲੇ ਆਪਣਾ ਨੌਕਰ ਭੇਜ ਕੇ ਬਾਬਾ ਮਹਿਤਾ ਕਾਲੂ ਜੀ ਅਤੇ ਨਾਨਕ ਦੋਵਾਂ ਨੂੰ ਆਪਣੇ ਕੋਲ ਬੁਲਾਇਆ।
ਜਦੋਂ ਇਸ ਉਸ ਨੇ ਇਹ ਗੱਲਾਂ ਸੁਣੀਆਂ ਤਾਂ ਰਾਏ ਬੁਲਾਰ ਨੂੰ ਨਾਨਕ ਜੀ ਨਾਲ ਬਹੁਤ ਪਿਆਰ ਸੀ, ਤਾਂ ਉਹ ਉਸ ਉਹਨਾਂ ਨੇ ਉਸ ਵੇਲੇ ਆਪਣਾ ਨੌਕਰ ਭੇਜ ਕੇ ਬਾਬਾ ਮਹਿਤਾ ਕਾਲੂ ਜੀ ਅਤੇ ਨਾਨਕ ਦੋਵਾਂ ਨੂੰ ਆਪਣੇ ਕੋਲ ਬੁਲਾਇਆ।
ਉਸ ਨੇ ਨੌਕਰ ਨੂੰ ਕਿਹਾ ਕਿ ਕਮਲ ਦੇ ਨੈਣਾਂ ਵਰਗੇ ਨਾਨਕ ਜੀ ਨੂੰ ਮੇਰੇ ਘਰ ਲੈ ਕੇ ਆਵੋ ਅਤੇ ਕਾਲੂ ਜੀ ਨੂੰ ਵੀ ਨਾਲ ਲਿਆਇਓ, ਜਿਸ ਨੂੰ ਰੱਬ ਦਾ ਕੋਈ ਡਰ ਨਹੀਂ ਹੈ।
ਉਸ ਨੇ ਨੌਕਰ ਨੂੰ ਕਿਹਾ ਕਿ ਕਮਲ ਦੇ ਨੈਣਾਂ ਵਰਗੇ ਨਾਨਕ ਜੀ ਨੂੰ ਮੇਰੇ ਘਰ ਲੈ ਕੇ ਆਵੋ ਅਤੇ ਕਾਲੂ ਜੀ ਨੂੰ ਵੀ ਨਾਲ ਲਿਆਇਓ, ਜਿਸ ਨੂੰ ਰੱਬ ਦਾ ਕੋਈ ਡਰ ਨਹੀਂ ਹੈ।
ਇਹ ਗੱਲਾਂ ਕਹਿਣ ਤੋਂ ਬਾਅਦ ਰਾਏ ਬੁਲਾਰ ਨੂੰ ਬਹੁਤ ਗੁੱਸਾ ਆਇਆ ਅਤੇ ਗੁੱਸੇ ਵਿੱਚ ਉਸ ਦੇ ਬੁੱਲ੍ਹ ਫਰਕ ਰਹੇ ਸੀ।
ਇਹ ਗੱਲਾਂ ਕਹਿਣ ਤੋਂ ਬਾਅਦ ਰਾਏ ਬੁਲਾਰ ਨੂੰ ਬਹੁਤ ਗੁੱਸਾ ਆਇਆ ਅਤੇ ਗੁੱਸੇ ਵਿੱਚ ਉਸ ਦੇ ਬੁੱਲ੍ਹ ਫਰਕ ਰਹੇ ਸੀ।
ਉਹ ਗੁੱਸੇ ਵਿੱਚ ਠੰਡੇ-ਠੰਡੇ ਸਾਹ ਲੈ ਰਿਹਾ ਸੀ।
ਉਹ ਗੁੱਸੇ ਵਿੱਚ ਠੰਡੇ-ਠੰਡੇ ਸਾਹ ਲੈ ਰਿਹਾ ਸੀ।
ਉਹ ਕਹਿਣ ਲੱਗਾ ਕਿ ਮੇਰੇ ਨਗਰ ਵਿੱਚ ਐਡਾ ਵੱਡਾ ਪਾਪ ਹੋਇਆ ਹੈ।
ਉਹ ਕਹਿਣ ਲੱਗਾ ਕਿ ਮੇਰੇ ਨਗਰ ਵਿੱਚ ਐਡਾ ਵੱਡਾ ਪਾਪ ਹੋਇਆ ਹੈ।
ਉਹ ਨਾਨਕ ਜੋ ਸ਼ਕਤੀਆਂ ਦਾ ਮਾਲਕ ਹੈ ਅਤੇ ਜਿਸ ਉੱਪਰ ਮਾਇਆ ਦਾ ਕੋਈ ਅਸਰ ਨਹੀਂ ਹੈ, ਉਸ ਦਾ ਇੰਨਾ ਵੱਡਾ ਨਿਰਾਦਰ ਹੋਇਆ ਹੈ।
ਉਹ ਨਾਨਕ ਜੋ ਸ਼ਕਤੀਆਂ ਦਾ ਮਾਲਕ ਹੈ ਅਤੇ ਜਿਸ ਉੱਪਰ ਮਾਇਆ ਦਾ ਕੋਈ ਅਸਰ ਨਹੀਂ ਹੈ, ਉਸ ਦਾ ਇੰਨਾ ਵੱਡਾ ਨਿਰਾਦਰ ਹੋਇਆ ਹੈ।
ਰਾਏ ਬੁਲਾਰ ਨੇ ਕਿਹਾ ਕਿ ਇਸ
ਰਾਏ ਬੁਲਾਰ ਨੇ ਕਿਹਾ ਕਿ ਇਸ
ਇਸ ਇਹਨਾਂ ਗੱਲਾਂ ਦਾ ਦੋਸ਼ ਮੈਨੂੰ ਲੱਗੇਗਾ, ਕਿਉਂਕਿ ਮੇਰੀ ਨਗਰੀ ਵਿੱਚ ਇਸ ਤਰ੍ਹਾਂ ਹੋਇਆ ਹੈ।
ਇਸ ਇਹਨਾਂ ਗੱਲਾਂ ਦਾ ਦੋਸ਼ ਮੈਨੂੰ ਲੱਗੇਗਾ, ਕਿਉਂਕਿ ਮੇਰੀ ਨਗਰੀ ਵਿੱਚ ਇਸ ਤਰ੍ਹਾਂ ਹੋਇਆ ਹੈ।
ਇਸ ਤਰ੍ਹਾਂ ਰਾਏ ਬੁਲਾਰ ਗੁੱਸੇ ਵਿੱਚ ਝੂਰ ਰਿਹਾ ਸੀ ਅਤੇ ਉਸ ਦੇ ਦਿਲ ਵਿੱਚ ਗੁੱਸਾ ਵਧ ਰਿਹਾ ਸੀ ਇਹ ਸੋਚ-ਸੋਚ ਕੇ।
ਇਸ ਤਰ੍ਹਾਂ ਰਾਏ ਬੁਲਾਰ ਗੁੱਸੇ ਵਿੱਚ ਝੂਰ ਰਿਹਾ ਸੀ ਅਤੇ ਉਸ ਦੇ ਦਿਲ ਵਿੱਚ ਗੁੱਸਾ ਵਧ ਰਿਹਾ ਸੀ ਇਹ ਸੋਚ-ਸੋਚ ਕੇ।
ਉਸ ਦਾ ਸਿਪਾਹੀ ਨਾਨਕ ਜੀ ਨੂੰ ਲੈ ਕੇ ਉਸ ਦੇ ਕੋਲ ਪਹੁੰਚ ਗਿਆ।
ਉਸ ਦਾ ਸਿਪਾਹੀ ਨਾਨਕ ਜੀ ਨੂੰ ਲੈ ਕੇ ਉਸ ਦੇ ਕੋਲ ਪਹੁੰਚ ਗਿਆ।
ਨਾਨਕ ਜੀ ਜੋ ਪ੍ਰੇਮ ਦਾ ਪ੍ਰੇਮ ਵਿੱਚ ਪੂਰਨ ਹੈ, ਭਾਵ ਜੋ ਪਰਮਾਤਮਾ ਦਾ ਹੀ ਰੂਪ ਹੈ।
ਨਾਨਕ ਜੀ ਜੋ ਪ੍ਰੇਮ ਦਾ ਪ੍ਰੇਮ ਵਿੱਚ ਪੂਰਨ ਹੈ, ਭਾਵ ਜੋ ਪਰਮਾਤਮਾ ਦਾ ਹੀ ਰੂਪ ਹੈ।
ਰਾਏ ਬੁਲਾਰ ਦੇ ਦਿਲ ਨੂੰ ਸ਼ਾਂਤੀ ਮਿਲ ਗਈ ਨਾਨਕ ਜੀ ਦੇ ਦਰਸ਼ਨ ਕਰਕੇ।
ਰਾਏ ਬੁਲਾਰ ਦੇ ਦਿਲ ਨੂੰ ਸ਼ਾਂਤੀ ਮਿਲ ਗਈ ਨਾਨਕ ਜੀ ਦੇ ਦਰਸ਼ਨ ਕਰਕੇ।
ਅਤੇ ਜਦੋਂ ਰਾਏ ਬੁਲਾਰ ਨੇ ਨਾਨਕ ਜੀ ਦਾ ਚਿਹਰਾ ਦੇਖਿਆ ਜਿਸ ਉੱਪਰ ਨੀਲ ਪਏ ਹੋਏ ਸੀ, ਤਾਂ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ।
ਅਤੇ ਜਦੋਂ ਰਾਏ ਬੁਲਾਰ ਨੇ ਨਾਨਕ ਜੀ ਦਾ ਚਿਹਰਾ ਦੇਖਿਆ, ਜਿਸ ਉੱਪਰ ਨੀਲ ਪਏ ਹੋਏ ਸੀ, ਤਾਂ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ।
ਜਿਵੇਂ ਪਾਣੀ ਨਾਲ ਭਰੇ ਹੋਏ ਬੱਦਲ ਪਾਣੀ ਸੁੱਟਦੇ ਹਨ, ਉਸ ਦੀਆਂ ਅੱਖਾਂ ਵਿੱਚ ਇਵੇਂ ਹੀ ਅੱਖਾਂ ਵਿੱਚੋਂ ਇਵੇਂ ਹੀ ਜਲ ਡਿੱਗ ਰਿਹਾ ਸੀ।
ਜਿਵੇਂ ਪਾਣੀ ਨਾਲ ਭਰੇ ਹੋਏ ਬੱਦਲ ਪਾਣੀ ਸੁੱਟਦੇ ਹਨ, ਉਸ ਦੀਆਂ ਅੱਖਾਂ ਵਿੱਚ ਇਵੇਂ ਹੀ ਅੱਖਾਂ ਵਿੱਚੋਂ ਇਵੇਂ ਹੀ ਜਲ ਡਿੱਗ ਰਿਹਾ ਸੀ।
ਰਾਏ ਬੁਲਾਰ ਬਹੁਤ ਰੋਣ ਲੱਗਾ।
ਰਾਏ ਬੁਲਾਰ ਬਹੁਤ ਰੋਣ ਲੱਗਾ।
ਉਸ ਦੇ ਨੈਣਾਂ ਵਿੱਚ ਜਲ ਦੀ ਧਾਰਾ ਨੈਣਾਂ ਵਿੱਚੋਂ ਜਲ ਦੀ ਧਾਰਾ ਵਹਿ ਰਹੀ ਸੀ।
ਉਸ ਦੇ ਨੈਣਾਂ ਵਿੱਚ ਜਲ ਦੀ ਧਾਰਾ ਨੈਣਾਂ ਵਿੱਚੋਂ ਜਲ ਦੀ ਧਾਰਾ ਵਹਿ ਰਹੀ ਸੀ।
ਇਸ ਸਮੇਂ ਰਾਏ ਬੁਲਾਰ ਨੇ ਉੱਠ ਕੇ
ਇਸ ਸਮੇਂ ਰਾਏ ਬੁਲਾਰ ਨੇ ਉੱਠ ਕੇ
ਉੱਠ ਕੇ ਨਾਨਕ ਜੀ ਕੋਲ ਆਇਆ ਅਤੇ ਫੇਰ ਉਸਨੇ ਉਹਨਾਂ ਨੂੰ ਜੱਫੀ ਪਾਈ ਅਤੇ ਉਸ ਤੋਂ ਬੋਲਿਆ ਨਹੀਂ ਜਾ ਰਿਹਾ ਸੀ।
ਉੱਠ ਕੇ ਨਾਨਕ ਜੀ ਕੋਲ ਆਇਆ ਅਤੇ ਫੇਰ ਉਸਨੇ ਉਹਨਾਂ ਨੂੰ ਜੱਫੀ ਪਾਈ ਅਤੇ ਉਸ ਤੋਂ ਬੋਲਿਆ ਨਹੀਂ ਜਾ ਰਿਹਾ ਸੀ।
ਉਹ ਸਿਰਫ਼ ਰੋਈ ਜਾ ਰਿਹਾ ਸੀ।
ਉਹ ਸਿਰਫ਼ ਰੋਈ ਜਾ ਰਿਹਾ ਸੀ।
ਉਸਨੇ ਰੋ-ਰੋ ਕੇ ਨਾਨਕ ਜੀ ਨੂੰ ਭਿਉਂ ਦਿੱਤਾ।
ਉਸਨੇ ਰੋ-ਰੋ ਕੇ ਨਾਨਕ ਜੀ ਨੂੰ ਭਿਉਂ ਦਿੱਤਾ।
ਉਹ ਕੁਝ ਬੋਲਣਾ ਚਾਹੁੰਦਾ ਹੈ, ਪਰ ਉਸ ਤੋਂ ਬੋਲਿਆ ਨਹੀਂ ਜਾਂਦਾ।
ਉਹ ਕੁਝ ਬੋਲਣਾ ਚਾਹੁੰਦਾ ਹੈ, ਪਰ ਉਸ ਤੋਂ ਬੋਲਿਆ ਨਹੀਂ ਜਾਂਦਾ।
ਉਹ ਬਹੁਤ ਮੋਹ ਵਿੱਚ ਨਾਨਕ ਜੀ ਨੂੰ ਜੱਫੀ ਪਾ ਕੇ ਖੜ੍ਹਾ ਰਿਹਾ।
ਉਹ ਬਹੁਤ ਮੋਹ ਵਿੱਚ ਨਾਨਕ ਜੀ ਨੂੰ ਜੱਫੀ ਪਾ ਕੇ ਖੜ੍ਹਾ ਰਿਹਾ।
ਕੋਲ ਖੜ੍ਹੇ ਸਾਰੇ ਲੋਕ ਵੀ ਰੋਣ ਲੱਗ ਪਏ।
ਕੋਲ ਖੜ੍ਹੇ ਸਾਰੇ ਲੋਕ ਵੀ ਰੋਣ ਲੱਗ ਪਏ।
ਰਾਏ ਬੁਲਾਰ ਸੋਚ ਰਿਹਾ ਸੀ ਕਿ ਬਾਬਾ ਮਹਿਤਾ ਕਾਲੂ ਜੀ ਬਹੁਤ ਸਖ਼ਤ ਸੁਭਾਅ ਦਾ ਮਾਲਕ ਹੈ।
ਰਾਏ ਬੁਲਾਰ ਸੋਚ ਰਿਹਾ ਸੀ ਕਿ ਬਾਬਾ ਮਹਿਤਾ ਕਾਲੂ ਜੀ ਬਹੁਤ ਸਖ਼ਤ ਸੁਭਾਅ ਦਾ ਮਾਲਕ ਹੈ।
ਉਸੇ ਵੇਲੇ ਉਸਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੂੰ ਬਹੁਤ ਮਾੜਾ ਕੰਮ ਕੀਤਾ ਹੈ।
ਉਸੇ ਵੇਲੇ ਉਸਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੂੰ ਬਹੁਤ ਮਾੜਾ ਕੰਮ ਕੀਤਾ ਹੈ।
ਤੂੰ ਨਾਨਕ ਜੀ ਦੇ ਚਪੇੜਾਂ ਮਾਰ ਕੇ ਗੱਲ੍ਹਾਂ 'ਤੇ ਨੀਲ ਪਾ ਦਿੱਤੇ ਹਨ ਅਤੇ ਤੂੰ ਇਹਨਾਂ ਇਹਨਾਂ ਦਾ ਇਹਨਾਂ ਦੀ ਕੀ ਹਾਲਤ ਬਣਾ ਦਿੱਤੀ ਹੈ।
ਤੂੰ ਨਾਨਕ ਜੀ ਦੇ ਚਪੇੜਾਂ ਮਾਰ ਕੇ ਗੱਲ੍ਹਾਂ 'ਤੇ ਨੀਲ ਪਾ ਦਿੱਤੇ ਹਨ ਅਤੇ ਤੂੰ ਇਹਨਾਂ ਇਹਨਾਂ ਦਾ ਇਹਨਾਂ ਦੀ ਕੀ ਹਾਲਤ ਬਣਾ ਦਿੱਤੀ ਹੈ।
ਰਾਏ ਬੁਲਾਰ ਨੇ ਕਾਲੂ ਜੀ ਨੂੰ ਕਿਹਾ ਕਿ ਤੂੰ ਥੋੜ੍ਹਾ ਸਬਰ ਕਰਨਾ ਵੀ ਸਿੱਖ ਲੈ।
ਰਾਏ ਬੁਲਾਰ ਨੇ ਕਾਲੂ ਜੀ ਨੂੰ ਕਿਹਾ ਕਿ ਤੂੰ ਥੋੜ੍ਹਾ ਸਬਰ ਕਰਨਾ ਵੀ ਸਿੱਖ ਲੈ।
ਤੂੰ ਨਾਨਕ ਨੂੰ ਕਠੋਰ ਸ਼ਬਦ ਬੋਲੇ ਹਨ, ਭਾਵ ਗਾਲ੍ਹਾਂ ਕੱਢੀਆਂ ਹਨ ਮੇਰੇ ਖ਼ੁਦਾ ਨੂੰ।
ਤੂੰ ਨਾਨਕ ਨੂੰ ਕਠੋਰ ਸ਼ਬਦ ਬੋਲੇ ਹਨ, ਭਾਵ ਗਾਲ੍ਹਾਂ ਕੱਢੀਆਂ ਹਨ ਮੇਰੇ ਖ਼ੁਦਾ ਨੂੰ।
ਉਸਨੇ ਕਿਹਾ ਕਿ ਕਾਲੂ, ਤੂੰ ਕਲੇਸ਼ ਕਰਨ ਵਾਲਾ ਹੈ, ਭਾਵ ਤੂੰ ਹਮੇਸ਼ਾ ਹੀ ਲੜਾਈ ਕਰਦਾ ਹੈ।
ਉਸਨੇ ਕਿਹਾ ਕਿ ਕਾਲੂ, ਤੂੰ ਕਲੇਸ਼ ਕਰਨ ਵਾਲਾ ਹੈਂ, ਭਾਵ ਤੂੰ ਹਮੇਸ਼ਾ ਹੀ ਲੜਾਈ ਕਰਦਾ ਹੈਂ।
ਤੂੰ ਮੈਨੂੰ ਪਹਿਲਾਂ ਵੀ ਕਈ ਮੈਂ ਤੈਨੂੰ ਪਹਿਲਾਂ ਵੀ ਕਈ ਵਾਰ ਸਮਝਾ ਚੁੱਕਾ ਹਾਂ, ਪਰ ਤੂੰ ਕੋਈ ਗੱਲ ਨਹੀਂ ਮੰਨਦਾ।
ਤੂੰ ਮੈਨੂੰ ਪਹਿਲਾਂ ਵੀ ਕਈ ਮੈਂ ਤੈਨੂੰ ਪਹਿਲਾਂ ਵੀ ਕਈ ਵਾਰ ਸਮਝਾ ਚੁੱਕਾ ਹਾਂ, ਪਰ ਤੂੰ ਕੋਈ ਗੱਲ ਨਹੀਂ ਮੰਨਦਾ।
ਤੇਰੇ ਮਨ ਵਿੱਚ ਥੋੜ੍ਹਾ ਜਿਹਾ ਵੀ ਤਰਸ ਨਹੀਂ ਹੈ ਅਤੇ ਤੂੰ ਮੂਰਖ ਹੈਂ।
ਤੇਰੇ ਮਨ ਵਿੱਚ ਥੋੜ੍ਹਾ ਜਿਹਾ ਵੀ ਤਰਸ ਨਹੀਂ ਹੈ ਅਤੇ ਤੂੰ ਹੈ।
ਤੈਨੂੰ ਪਰਲੋਕ ਦੀ ਕੋਈ ਖ਼ਬਰ ਨਹੀਂ ਹੈ, ਤੂੰ ਰੱਬ ਦੇ ਚਪੇੜਾਂ ਮਾਰ ਰਿਹਾ ਹੈਂ ਵੀਹ ਰੁਪਈਆਂ ਕਰਕੇ।
ਤੈਨੂੰ ਪਰਲੋਕ ਦੀ ਕੋਈ ਖ਼ਬਰ ਨਹੀਂ ਹੈ, ਤੂੰ ਰੱਬ ਦੇ ਚਪੇੜਾਂ ਮਾਰ ਰਿਹਾ ਹੈ ਵੀਹ ਰੁਪਈਆਂ ਕਰਕੇ।
ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੂੰ ਦਿਨ ਬ ਦਿਨ ਲਾਲਚੀ ਹੁੰਦਾ ਜਾ ਰਿਹਾ ਹੈਂ।
ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੂੰ ਦਿਨ ਬ ਦਿਨ ਲਾਲਚੀ ਹੁੰਦਾ ਜਾ ਰਿਹਾ ਹੈ।
ਤੂੰ ਆਪਣੇ ਸਿਆਣੇ ਪੁੱਤਰ ਦਾ ਪੁੱਤਰ ਦੀ ਸੋਭਾ ਨਹੀਂ ਸਮਝ ਰਿਹਾ ਅਤੇ ਦੁਨਿਆਵੀ ਸੁੱਖਾਂ ਵਾਸਤੇ ਤੂੰ ਰੱਬ ਨੂੰ ਭੁਲਾ ਦਿੱਤਾ ਹੈ।
ਤੂੰ ਆਪਣੇ ਸਿਆਣੇ ਪੁੱਤਰ ਦਾ ਪੁੱਤਰ ਦੀ ਸੋਭਾ ਨਹੀਂ ਸਮਝ ਰਿਹਾ ਅਤੇ ਦੁਨਿਆਵੀ ਸੁੱਖਾਂ ਵਾਸਤੇ ਰੱਬ ਨੂੰ ਭੁਲਾ ਦਿੱਤਾ ਹੈ।
ਅਤੇ ਇੱਕ ਦਿਨ ਮੌ ਇੱਕ ਦਿਨ ਮੌਤ ਵੀ ਆਉਣੀ ਹੈ।
ਅਤੇ ਇੱਕ ਦਿਨ ਮੌ ਇੱਕ ਦਿਨ ਮੌਤ ਵੀ ਆਉਣੀ ਹੈ।
ਤੂੰ ਇਸ ਤਰ੍ਹਾਂ ਦੇ ਪੁੱਤਰ ਦਾ ਪਿਤਾ ਬਣਨ ਦੇ ਲਾਇਕ ਹੀ ਨਹੀਂ ਹੈ।
ਤੂੰ ਇਸ ਤਰ੍ਹਾਂ ਦੇ ਪੁੱਤਰ ਦਾ ਪਿਤਾ ਬਣਨ ਦੇ ਲਾਇਕ ਹੀ ਨਹੀਂ ਹੈ।
ਤੂੰ ਇੱਕ ਕਸੱਤਰੀ ਹੋ ਕੇ ਬੱਚੇ ਉੱਪਰ ਹੱਥ ਚੁੱਕ ਰਿਹਾ ਹੈਂ।
ਤੂੰ ਇੱਕ ਕਸੱਤਰੀ ਹੋ ਕੇ ਬੱਚੇ ਉੱਪਰ ਹੱਥ ਚੁੱਕ ਰਿਹਾ ਹੈ।
ਇਹ ਇੱਕ ਕਲਪ ਬ੍ਰਿਛ ਦੀ ਤਰ੍ਹਾਂ ਹੈ ਨਾਨਕ, ਜੋ ਤੇਰੇ ਘਰ ਲੱਗਾ ਹੋਇਆ ਹੈ।
ਇਹ ਇੱਕ ਕਲਪ ਬ੍ਰਿਛ ਦੀ ਤਰ੍ਹਾਂ ਹੈ ਨਾਨਕ, ਜੋ ਤੇਰੇ ਘਰ ਲੱਗਾ ਹੋਇਆ ਹੈ।
ਜਿਸ ਨੂੰ ਹੀਰਾ ਸੌਖੇ ਤਰੀਕੇ ਨਾਲ ਮਿਲ ਜਾਂਦਾ ਹੈ, ਉਸ ਨੂੰ ਹੀਰੇ ਦੀ ਕੋਈ ਕਦਰ ਨਹੀਂ ਹੁੰਦੀ ਹੈ।
ਜਿਸ ਨੂੰ ਹੀਰਾ ਸੌਖੇ ਤਰੀਕੇ ਨਾਲ ਮਿਲ ਜਾਂਦਾ ਹੈ, ਉਸ ਨੂੰ ਹੀਰੇ ਦੀ ਕੋਈ ਕਦਰ ਨਹੀਂ ਹੁੰਦੀ ਹੈ।
ਇਹ ਅਜੋਗ ਕੰਮ ਹੋਇਆ ਹੈ।
ਇਹ ਅਜੋਗ ਕੰਮ ਹੋਇਆ ਹੈ।
ਨਾਨਕ ਨੂੰ ਤੇਰੇ ਘਰ ਜਨਮ ਲੈਣਾ ਹੀ ਨਹੀਂ ਸੀ ਚਾਹੀਦਾ।
ਨਾਨਕ ਨੂੰ ਤੇਰੇ ਘਰ ਜਨਮ ਲੈਣਾ ਹੀ ਨਹੀਂ ਸੀ ਚਾਹੀਦਾ।
ਤੂੰ ਇਹ ਗੱਲ ਸਮਝਦਾ ਹੀ ਨਹੀਂ ਕਿ ਪਰਮੇਸ਼ਰ ਆਪ ਹੀ ਨਾਨਕ ਦਾ ਰੂਪ ਧਾਰ ਕੇ ਤੇਰੇ ਘਰ ਆਇਆ ਹੈ।
ਤੂੰ ਇਹ ਗੱਲ ਸਮਝਦਾ ਹੀ ਨਹੀਂ ਕਿ ਪਰਮੇਸ਼ਰ ਆਪ ਹੀ ਨਾਨਕ ਦਾ ਰੂਪ ਧਾਰ ਕੇ ਤੇਰੇ ਘਰ ਆਇਆ ਹੈ।
ਸਾਰੀ ਸਭਾ ਦੇ ਸਾਹਮਣੇ ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਬਹੁਤ ਗੱਲਾਂ ਸੁਣਾਈਆਂ।
ਸਾਰੀ ਸਭਾ ਦੇ ਸਾਹਮਣੇ ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਬਹੁਤ ਗੱਲਾਂ ਸੁਣਾਈਆਂ।
ਇਸ ਸਮੇਂ ਮਹਿਤਾ ਕਾਲੂ ਜੀ ਦਾ ਸਿਰ ਸ਼ਰਮ ਨਾਲ ਝੁਕ ਗਿਆ।
ਇਸ ਸਮੇਂ ਮਹਿਤਾ ਕਾਲੂ ਜੀ ਦਾ ਸਿਰ ਸ਼ਰਮ ਨਾਲ ਝੁਕ ਗਿਆ।
ਫਿਰ ਉਹਨਾਂ ਨੇ ਰਾਏ ਬੁਲਾਰ ਨੂੰ ਕਿਹਾ ਕਿ ਮੇਰੇ ਨਾਲ ਤੂੰ ਬਹੁਤ ਗੁੱਸਾ ਕਰ ਰਿਹਾ ਹੈ, ਪਰ ਤੂੰ ਆਪਣੇ ਦਿਲ ਵਿੱਚ ਵਿਚਾਰ ਕਰਕੇ ਦੇਖ ਕਿ ਕਿਸ ਦਾ ਕਸੂਰ ਹੈ।
ਫਿਰ ਉਹਨਾਂ ਨੇ ਰਾਏ ਬੁਲਾਰ ਨੂੰ ਕਿਹਾ ਕਿ ਮੇਰੇ ਨਾਲ ਤੂੰ ਬਹੁਤ ਗੁੱਸਾ ਕਰ ਰਿਹਾ ਹੈ, ਪਰ ਤੂੰ ਆਪਣੇ ਦਿਲ ਵਿੱਚ ਵਿਚਾਰ ਕਰਕੇ ਦੇਖ ਕਿ ਕਿਸ ਦਾ ਕਸੂਰ ਹੈ।
ਮੈਂ ਨਾਨਕ ਨੂੰ ਵੀਹ ਰੁਪਏ ਦੇ ਕੇ ਕੋਈ ਵਣਜ ਵਪਾਰ ਕਰਨ ਭੇਜਿਆ ਸੀ ਅਤੇ ਇਸ ਨੇ ਉਹ ਵੀਹ ਰੁਪਏ ਫ਼ਕੀਰਾਂ ਨੂੰ ਦੇ ਦਿੱਤੇ।
ਮੈਂ ਨਾਨਕ ਨੂੰ ਵੀਹ ਰੁਪਏ ਦੇ ਕੇ ਕੋਈ ਵਣਜ ਵਪਾਰ ਕਰਨ ਭੇਜਿਆ ਸੀ ਅਤੇ ਇਸ ਨੇ ਉਹ ਵੀਹ ਰੁਪਏ ਫ਼ਕੀਰਾਂ ਨੂੰ ਦੇ ਦਿੱਤੇ।
ਫੇਰ ਘਰ ਵੀ ਨਹੀਂ ਆਇਆ, ਬਾਹਰ ਤਲਾਅ ਕੋਲ ਛੁਪ ਕੇ ਬੈਠਾ ਰਿਹਾ।
ਫੇਰ ਘਰ ਵੀ ਨਹੀਂ ਆਇਆ, ਬਾਹਰ ਤਲਾਅ ਕੋਲ ਛੁਪ ਕੇ ਬੈਠਾ ਰਿਹਾ।
ਘਰ ਆ ਕੇ ਮੈਨੂੰ ਦੱਸਦਾ ਤਾਂ ਸਹੀ ਕਿ ਮੈਂ ਵੀਹ ਰੁਪਏ ਦਾਨ ਕਰ ਦਿੱਤੇ ਹਨ।
ਘਰ ਆ ਕੇ ਮੈਨੂੰ ਦੱਸਦਾ ਤਾਂ ਸਹੀ ਕਿ ਮੈਂ ਵੀਹ ਰੁਪਏ ਦਾਨ ਕਰ ਦਿੱਤੇ ਹਨ।
ਮੈਨੂੰ ਤਾਂ ਸਾਰੀ ਗੱਲ ਬਾਲੇ ਨੇ ਦੱਸੀ ਹੈ।
ਮੈਨੂੰ ਤਾਂ ਸਾਰੀ ਗੱਲ ਬਾਲੇ ਨੇ ਦੱਸੀ ਹੈ।
ਇਹ ਬਾਹਰ ਸੁੱਕੇ ਹੋਏ ਤਲਾਅ ਕੋਲ ਬੈਠਾ ਸੀ ਲੁਕ ਕੇ।
ਇਹ ਬਾਹਰ ਸੁੱਕੇ ਹੋਏ ਤਲਾਅ ਕੋਲ ਬੈਠਾ ਸੀ ਲੁਕ ਕੇ।
ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਜਦੋਂ ਦਾ ਇਸ ਦਾ ਜਨਮ ਹੋਇਆ ਹੈ, ਇਸ ਨੇ ਸਾਡਾ ਘਰ ਉਜਾੜ ਕੇ ਰੱਖ ਦਿੱਤਾ ਹੈ।
ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਜਦੋਂ ਦਾ ਇਸ ਦਾ ਜਨਮ ਹੋਇਆ ਹੈ, ਇਸ ਨੇ ਸਾਡਾ ਘਰ ਉਜਾੜ ਕੇ ਰੱਖ ਦਿੱਤਾ ਹੈ।
ਮਹਿਤਾ ਕਾਲੂ ਜੀ ਦੀ ਇਹ ਗੱਲ ਸੁਣ ਕੇ ਰਾਏ ਬੁਲਾਰ ਨੂੰ ਫੇਰ ਬਹੁਤ ਗੁੱਸਾ ਆਇਆ ਅਤੇ ਉਸਨੇ ਕਿਹਾ ਕਿ ਤੇਰੇ ਅੰਦਰ ਦਿਲ ਨਹੀਂ ਸਗੋਂ ਪੱਥਰ ਹੈ।
ਮਹਿਤਾ ਕਾਲੂ ਜੀ ਦੀ ਇਹ ਗੱਲ ਸੁਣ ਕੇ ਰਾਏ ਬੁਲਾਰ ਨੂੰ ਫੇਰ ਬਹੁਤ ਗੁੱਸਾ ਆਇਆ ਅਤੇ ਉਸਨੇ ਕਿਹਾ ਕਿ ਤੇਰੇ ਅੰਦਰ ਦਿਲ ਨਹੀਂ ਸਗੋਂ ਪੱਥਰ ਹੈ।
ਤੂੰ ਅਜੇ ਵੀ ਨਾਨਕ ਜੀ ਦੀ ਹੀ ਨਿੰਦਿਆ ਕਰੀ ਜਾ ਰਿਹਾ ਹੈਂ।
ਤੂੰ ਅਜੇ ਵੀ ਨਾਨਕ ਜੀ ਦੀ ਹੀ ਨਿੰਦਿਆ ਕਰੀ ਜਾ ਰਿਹਾ ਹੈ।
ਨਾ ਤਾਂ ਤੈਨੂੰ ਆਪਣੇ ਪੁੱਤਰ ਨਾਲ ਕੋਈ ਮੋਹ ਹੈ ਅਤੇ ਨਾ ਹੀ ਤੈਨੂੰ ਰੱਬ ਦਾ ਕੋਈ ਡਰ ਹੈ।
ਨਾ ਤਾਂ ਤੈਨੂੰ ਆਪਣੇ ਪੁੱਤਰ ਨਾਲ ਕੋਈ ਮੋਹ ਹੈ ਅਤੇ ਨਾ ਹੀ ਤੈਨੂੰ ਰੱਬ ਦਾ ਕੋਈ ਡਰ ਹੈ।
ਤੇਰੇ ਅੰਦਰ ਕੋਈ ਚੰਗੀ ਬੁੱਧੀ ਨਹੀਂ ਹੈ ਅਤੇ ਤੂੰ ਮੱਤਹੀਣ ਹੈ।
ਤੇਰੇ ਅੰਦਰ ਕੋਈ ਚੰਗੀ ਬੁੱਧੀ ਨਹੀਂ ਹੈ ਅਤੇ ਤੂੰ ਮੱਤਹੀਣ ਹੈ।
ਤੂੰ ਸ਼ਰਧਾ ਤੋਂ ਬਿਲਕੁਲ ਹੀ ਸੱਖਣਾ ਹੈ ਅਤੇ ਤੇਰੇ ਅੰਦਰ ਸਿਰਫ਼ ਲੋਭ ਭਰਿਆ ਹੋਇਆ ਹੈ।
ਤੂੰ ਸ਼ਰਧਾ ਤੋਂ ਬਿਲਕੁਲ ਹੀ ਸੱਖਣਾ ਹੈ ਅਤੇ ਤੇਰੇ ਅੰਦਰ ਸਿਰਫ਼ ਲੋਭ ਭਰਿਆ ਹੋਇਆ ਹੈ।
ਨਾਨਕ ਜੀ ਦੀ ਵਿਸ਼ਾਲ ਸੋਚ ਨੂੰ ਤੂੰ ਨਹੀਂ ਸਮਝ ਸਕਦਾ।
ਨਾਨਕ ਜੀ ਦੀ ਵਿਸ਼ਾਲ ਸੋਚ ਨੂੰ ਤੂੰ ਨਹੀਂ ਸਮਝ ਸਕਦਾ।
ਤੇਰੇ ਘਰ ਵਿੱਚ ਤਾਂ ਪਾਰਸ ਹੈ, ਜਿਸ ਨੂੰ ਛੋਹ ਕੇ ਸੋਨਾ ਬਣ ਜਾਂਦਾ ਹੈ, ਪਰ ਤੂੰ ਕੌਡੀਆਂ ਦੇ ਪਿੱਛੇ ਭੱਜ ਰਿਹਾ ਹੈਂ।
ਤੇਰੇ ਘਰ ਵਿੱਚ ਤਾਂ ਪਾਰਸ ਹੈ, ਜਿਸ ਨੂੰ ਛੋਹ ਕੇ ਸੋਨਾ ਬਣ ਜਾਂਦਾ ਹੈ, ਪਰ ਤੂੰ ਕੌਡੀਆਂ ਦੇ ਪਿੱਛੇ ਭੱਜ ਰਿਹਾ
ਜਿਵੇਂ ਕਿਸੇ ਅਣਜਾਣ ਵਿਅਕਤੀ ਨੂੰ ਹੀਰਾ ਮਿਲ ਜਾਂਦਾ ਹੈ।
ਜਿਵੇਂ ਕਿਸੇ ਅਣਜਾਣ ਵਿਅਕਤੀ ਨੂੰ ਹੀਰਾ ਮਿਲ ਜਾਂਦਾ ਹੈ।
ਤੇਰੇ ਘਰ ਵਿੱਚ ਦੁਨੀਆਂ ਦਾ ਪਾਤਸ਼ਾਹ ਆਇਆ ਹੈ, ਪਰ ਤੂੰ ਕੰਗਾਲਾਂ ਵਾਲੀਆਂ ਗੱਲਾਂ ਕਰ ਰਿਹਾ ਹੈ।
ਤੇਰੇ ਘਰ ਵਿੱਚ ਦੁਨੀਆਂ ਦਾ ਪਾਤਸ਼ਾਹ ਆਇਆ ਹੈ, ਪਰ ਤੂੰ ਕੰਗਾਲਾਂ ਵਾਲੀਆਂ ਗੱਲਾਂ ਕਰ ਰਿਹਾ ਹੈ।
ਨਾਨਕ ਜੀ ਨੇ ਤੇਰੇ ਘਰ ਵਿੱਚ ਜਨਮ ਲਿਆ ਹੈ, ਜੋ ਹਿੰਦੂਆਂ ਦਾ ਘਰ ਹੈ, ਪਰ ਮੇਰਾ ਜਨਮ ਮੁਸਲਮਾਨਾਂ ਦੇ ਘਰ ਹੋਇਆ ਹੈ।
ਨਾਨਕ ਜੀ ਨੇ ਤੇਰੇ ਘਰ ਵਿੱਚ ਜਨਮ ਲਿਆ ਹੈ, ਜੋ ਹਿੰਦੂਆਂ ਦਾ ਘਰ ਹੈ, ਪਰ ਮੇਰਾ ਜਨਮ ਮੁਸਲਮਾਨਾਂ ਦੇ ਘਰ ਹੋਇਆ ਹੈ।
ਇਸ ਕਰਕੇ ਮੈਂ ਨਾਨਕ ਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦਾ।
ਇਸ ਕਰਕੇ ਮੈਂ ਨਾਨਕ ਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦਾ।
ਤੈਨੂੰ ਸਿਰਫ਼ ਮਾਇਆ ਨਾਲ ਪਿਆਰ ਹੈ, ਜਿਸ ਪਿੱਛੇ ਤੂੰ ਭੱਜਿਆ ਫਿਰਦਾ ਹੈਂ।
ਤੈਨੂੰ ਸਿਰਫ਼ ਮਾਇਆ ਨਾਲ ਪਿਆਰ ਹੈ, ਜਿਸ ਪਿੱਛੇ ਤੂੰ ਭੱਜਿਆ ਫਿਰਦਾ ਹੈ।
ਜੇ ਤੈਨੂੰ ਨਾਨਕ ਦਾ ਖ਼ਰਚਾ ਚਾਹੀਦਾ ਹੈ ਤਾਂ ਮੈਂ ਦੇਵਾਂਗਾ।
ਜੇ ਤੈਨੂੰ ਨਾਨਕ ਦਾ ਖ਼ਰਚਾ ਚਾਹੀਦਾ ਹੈ ਤਾਂ ਮੈਂ ਦੇਵਾਂਗਾ।
ਉਸੇ ਵੇਲੇ ਰਾਏ ਬੁਲਾਰ ਨੇ ਆਪਣੇ ਸਿਪਾਹੀ ਨੂੰ ਸੱਦ ਕੇ ਸੱਦ ਕੇ ਘਰ ਦੇ ਅੰਦਰ ਭੇਜਿਆ।
ਉਸੇ ਵੇਲੇ ਰਾਏ ਬੁਲਾਰ ਨੇ ਆਪਣੇ ਸਿਪਾਹੀ ਨੂੰ ਸੱਦ ਕੇ ਸੱਦ ਕੇ ਘਰ ਦੇ ਅੰਦਰ ਭੇਜਿਆ।
ਰਾਏ ਬੁਲਾਰ ਦੀ ਪਤਨੀ ਹਿੰਦੂ ਧਰਮ ਦੀ ਸੀ, ਜੋ ਆਪਣਾ ਧਰਮ ਬਦਲ ਕੇ ਮੁਸਲਮਾਨ ਬਣੀ ਸੀ, ਜਿਸ ਨੂੰ ਖੋਖਰ ਰਾਣੀ ਕਰਕੇ ਜਾਣਿਆ ਜਾਂਦਾ ਸੀ।
ਰਾਏ ਬੁਲਾਰ ਦੀ ਪਤਨੀ ਹਿੰਦੂ ਧਰਮ ਦੀ ਸੀ, ਜੋ ਆਪਣਾ ਧਰਮ ਬਦਲ ਕੇ ਮੁਸਲਮਾਨ ਬਣੀ ਸੀ, ਜਿਸ ਨੂੰ ਖੋਖਰ ਰਾਣੀ ਕਰਕੇ ਜਾਣਿਆ ਜਾਂਦਾ ਸੀ।
ਨੌਕਰ ਨੇ ਵੀਹ ਰੁਪਏ ਰਾਣੀ ਤੋਂ ਲਿਆ ਕੇ ਰਾਏ ਬੁਲਾਰ ਨੂੰ ਫੜਾ ਦਿੱਤੇ।
ਨੌਕਰ ਨੇ ਵੀਹ ਰੁਪਏ ਰਾਣੀ ਤੋਂ ਲਿਆ ਕੇ ਰਾਏ ਬੁਲਾਰ ਨੂੰ ਫੜਾ ਦਿੱਤੇ।
ਰਾਏ ਬੁਲਾਰ ਨੇ ਵੀਹ ਰੁਪਏ ਫੜ ਕੇ ਮਹਿਤਾ ਕਾਲੂ ਜੀ ਨੂੰ ਫੜਾ ਦਿੱਤੇ, ਪਰ ਮਹਿਤਾ ਕਾਲੂ ਜੀ ਨੇ ਵੀਹ ਰੁਪਏ ਫੜਨ ਤੋਂ ਨਾਂਹ ਕੀਤੀ ਅਤੇ ਇਸ ਤਰ੍ਹਾਂ ਉਹ ਬਹੁਤ ਸ਼ਰਮਿੰਦੇ ਹੋਏ ਕਿ ਰਾਏ ਬੁਲਾਰ ਮੇਰਾ ਘਾਟਾ ਪੂਰਾ ਕਰ ਰਿਹਾ ਹੈ।
ਰਾਏ ਬੁਲਾਰ ਨੇ ਵੀਹ ਰੁਪਏ ਫੜ ਕੇ ਮਹਿਤਾ ਕਾਲੂ ਜੀ ਨੂੰ ਫੜਾ ਦਿੱਤੇ, ਪਰ ਮਹਿਤਾ ਕਾਲੂ ਜੀ ਨੇ ਵੀਹ ਰੁਪਏ ਫੜਨ ਤੋਂ ਨਾਂਹ ਕੀਤੀ ਅਤੇ ਇਸ ਤਰ੍ਹਾਂ ਉਹ ਬਹੁਤ ਸ਼ਰਮਿੰਦੇ ਹੋਏ ਕਿ ਰਾਏ ਬੁਲਾਰ ਮੇਰਾ ਘਾਟਾ ਪੂਰਾ ਕਰ ਰਿਹਾ ਹੈ।
ਬਾਬਾ ਕਾਲੂ ਜੀ ਨੇ ਕਿਹਾ ਕਿ ਮੈਨੂੰ ਪੈਸਿਆਂ ਦਾ ਕੋਈ ਗੁੱਸਾ ਨਹੀਂ ਹੈ, ਪਰ ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਨਾਨਕ ਹਮੇਸ਼ਾ ਹੀ ਇਸ ਤਰ੍ਹਾਂ ਕਰਦਾ ਹੈ।
ਬਾਬਾ ਕਾਲੂ ਜੀ ਨੇ ਕਿਹਾ ਕਿ ਮੈਨੂੰ ਪੈਸਿਆਂ ਦਾ ਕੋਈ ਗੁੱਸਾ ਨਹੀਂ ਹੈ, ਪਰ ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਨਾਨਕ ਹਮੇਸ਼ਾ ਹੀ ਇਸ ਤਰ੍ਹਾਂ ਕਰਦਾ ਹੈ।
ਮੇਰੇ ਮਰਨ ਤੋਂ ਬਾਅਦ ਇਹ ਘਰ ਨੂੰ ਕਿਵੇਂ ਚਲਾਵੇਗਾ ਅਤੇ ਇਹ ਕਿਸ ਤਰ੍ਹਾਂ ਆਪਣਾ ਪਰਿਵਾਰ ਪਾਲੇਗਾ?
ਮੇਰੇ ਮਰਨ ਤੋਂ ਬਾਅਦ ਇਹ ਘਰ ਨੂੰ ਕਿਵੇਂ ਚਲਾਵੇਗਾ ਅਤੇ ਇਹ ਕਿਸ ਤਰ੍ਹਾਂ ਆਪਣਾ ਪਰਿਵਾਰ ਪਾਲੇਗਾ?
ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਜੋ ਧਨ ਤੂੰ ਮੈਨੂੰ ਦੇ ਰਿਹਾ ਹੈ, ਤੂੰ ਤਾਂ ਮੈਨੂੰ ਪਹਿਲਾਂ ਹੀ ਸਭ ਕੁਝ ਦਿੱਤਾ ਹੋਇਆ ਹੈ।
ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਜੋ ਧਨ ਤੂੰ ਮੈਨੂੰ ਦੇ ਰਿਹਾ ਹੈ, ਤੂੰ ਤਾਂ ਮੈਨੂੰ ਪਹਿਲਾਂ ਹੀ ਸਭ ਕੁਝ ਦਿੱਤਾ ਹੋਇਆ ਹੈ।
ਤੇਰੀ ਕਿਰਪਾ ਸਦਕਾ ਹੀ ਮੇਰੇ ਘਰ ਵਿੱਚ ਸਭ ਕੁਝ ਹੈ ਅਤੇ ਤੇਰੇ ਕਰਕੇ ਹੀ ਮੇਰੇ ਘਰ ਕਦੇ ਗਰੀਬੀ ਨਹੀਂ ਆਈ।
ਤੇਰੀ ਕਿਰਪਾ ਸਦਕਾ ਹੀ ਮੇਰੇ ਘਰ ਵਿੱਚ ਸਭ ਕੁਝ ਹੈ ਅਤੇ ਤੇਰੇ ਕਰਕੇ ਹੀ ਮੇਰੇ ਘਰ ਕਦੇ ਗਰੀਬੀ ਨਹੀਂ ਆਈ।
ਇਸ ਸਮੇਂ ਰਾਏ ਬੁਲਾਰ ਦਾ ਇੱਕ ਮੰਤਰੀ ਬੋਲਿਆ ਕਿ ਤੂੰ ਇਹ ਰੁਪਏ ਫੜ ਲੈ, ਇਹਨਾਂ ਵੀਹ ਰੁਪਈਆਂ ਨਾਲ ਜੋ ਕੰਮ ਤੂੰ ਕਰਨਾ ਹੈ ਉਹ ਕਰ ਲਵੀਂ।
ਇਸ ਸਮੇਂ ਰਾਏ ਬੁਲਾਰ ਦਾ ਇੱਕ ਮੰਤਰੀ ਬੋਲਿਆ ਕਿ ਤੂੰ ਇਹ ਰੁਪਏ ਫੜ ਲੈ, ਇਹਨਾਂ ਵੀਹ ਰੁਪਈਆਂ ਨਾਲ ਜੋ ਕੰਮ ਤੂੰ ਕਰਨਾ ਹੈ ਉਹ ਕਰ ਲਵੀਂ।
ਨਾਨਕ ਜੀ ਦਾ ਸਾਰਾ ਖ਼ਰਚਾ ਰਾਏ ਬੁਲਾਰ ਨੇ ਕਿਹਾ ਕਿ ਨਾਨਕ ਜੀ ਦਾ ਸਾਰਾ ਖ਼ਰਚਾ ਮੈਂ ਦੇਣ ਲਈ ਤਿਆਰ ਹਾਂ।
ਨਾਨਕ ਜੀ ਦਾ ਸਾਰਾ ਖ਼ਰਚਾ। ਰਾਏ ਬੁਲਾਰ ਨੇ ਕਿਹਾ ਕਿ ਨਾਨਕ ਜੀ ਦਾ ਸਾਰਾ ਖ਼ਰਚਾ ਮੈਂ ਦੇਣ ਲਈ ਤਿਆਰ ਹਾਂ।
ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੂੰ ਆਪਣੇ ਪੁੱਤਰ ਦੀ ਮਹਿਮਾ ਨਹੀਂ ਸਮਝ ਸਕਿਆ, ਮਾਇਆ ਨੇ ਤੇਰੀ ਮੱਤ ਮਾਰ ਦਿੱਤੀ ਹੈ।
ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੂੰ ਆਪਣੇ ਪੁੱਤਰ ਦੀ ਮਹਿਮਾ ਨਹੀਂ ਸਮਝ ਸਕਿਆ, ਮਾਇਆ ਨੇ ਤੇਰੀ ਮੱਤ ਮਾਰ ਦਿੱਤੀ ਹੈ।
ਧਨ ਆਉਣ 'ਤੇ ਤੂੰ ਸੁੱਖ ਮਾਣਦਾ ਹੈਂ ਅਤੇ ਆਪਣੇ ਚੰਗੇ ਕੰਮ ਕਰਨ ਵਾਲੇ ਪੁੱਤਰ ਨੂੰ ਤੂੰ ਨਲਾਇਕ ਆਖਦਾ ਹੈਂ।
ਧਨ ਆਉਣ 'ਤੇ ਤੂੰ ਸੁੱਖ ਮਾਣਦਾ ਹੈਂ ਅਤੇ ਆਪਣੇ ਚੰਗੇ ਕੰਮ ਕਰਨ ਵਾਲੇ ਪੁੱਤਰ ਨੂੰ ਤੂੰ ਨਲਾਇਕ।
ਆਖਦਾ ਹੈ।
ਇਸ ਕਰਕੇ ਭਗਤਾਂ ਦੀ ਅਤੇ ਸੰਸਾਰਕ ਲੋਕਾਂ ਦੀ ਆਪਸ ਵਿੱਚ ਬਣਦੀ ਨਹੀਂ ਹੈ।
ਇਸ ਕਰਕੇ ਭਗਤਾਂ ਦੀ ਅਤੇ ਸੰਸਾਰਕ ਲੋਕਾਂ ਦੀ ਆਪਸ ਵਿੱਚ ਬਣਦੀ ਨਹੀਂ ਹੈ।
ਇੱਕ ਧਨ ਦਾ ਗਾਹਕ ਹੁੰਦਾ ਹੈ ਅਤੇ ਇੱਕ ਮੁਕਤੀ ਦਾ ਗਾਹਕ ਹੁੰਦਾ ਹੈ।
ਇੱਕ ਧਨ ਦਾ ਗਾਹਕ ਹੁੰਦਾ ਹੈ ਅਤੇ ਇੱਕ ਮੁਕਤੀ ਦਾ ਗਾਹਕ ਹੁੰਦਾ ਹੈ।
ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਅੱਜ ਤੱਕ ਨਾਨਕ ਕਰਕੇ ਤੇਰਾ ਜਿੰਨਾ ਧਨ ਵੀ ਖਰਚ ਹੋਇਆ ਹੈ ਤਾਂ ਉਹ ਸਾਰਾ ਧਨ ਤੂੰ ਮੇਰੇ ਕੋਲੋਂ ਲੈ ਲਵੀਂ।
ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਅੱਜ ਤੱਕ ਨਾਨਕ ਕਰਕੇ ਤੇਰਾ ਜਿੰਨਾ ਧਨ ਵੀ ਖਰਚ ਹੋਇਆ ਹੈ ਤਾਂ ਉਹ ਸਾਰਾ ਧਨ ਤੂੰ ਮੇਰੇ ਕੋਲੋਂ ਲੈ ਲਵੀਂ।
ਰਾਏ ਬੁਲਾਰ ਮਹਿਤਾ ਕਾਲੂ ਜੀ ਨੂੰ ਰੁਪਏ ਫੜਾ ਰਿਹਾ ਹੈ, ਪਰ ਕਾਲੂ ਜੀ ਮੋੜੀ ਜਾ ਰਹੇ ਹਨ।
ਰਾਏ ਬੁਲਾਰ ਮਹਿਤਾ ਕਾਲੂ ਜੀ ਨੂੰ ਰੁਪਏ ਫੜਾ ਰਿਹਾ ਹੈ, ਪਰ ਕਾਲੂ ਜੀ ਮੋੜੀ ਜਾ ਰਹੇ ਹਨ।
ਮੰਤਰੀ ਕੋਲ ਬੈਠਾ ਹੋਇਆ ਜੋ ਇਹ ਸਭ ਕੁਝ ਸੁਣੀ ਜਾਂਦਾ ਸੀ, ਉਹ ਬੋਲਿਆ ਕਿ ਮਹਿਤਾ ਕਾਲੂ ਜੀ, ਤੁਸੀਂ ਰਾਏ ਬੁਲਾਰ ਦੀ ਗੱਲ ਮੰਨ ਲਵੋ।
ਮੰਤਰੀ ਕੋਲ ਬੈਠਾ ਹੋਇਆ ਜੋ ਇਹ ਸਭ ਕੁਝ ਸੁਣੀ ਜਾਂਦਾ ਸੀ, ਉਹ ਬੋਲਿਆ ਕਿ ਮਹਿਤਾ ਕਾਲੂ ਜੀ, ਤੁਸੀਂ ਰਾਏ ਬੁਲਾਰ ਦੀ ਗੱਲ ਮੰਨ ਲਵੋ।
ਇਸ ਤਰ੍ਹਾਂ ਬਾਰ-ਬਾਰ ਰੁਪਏ ਮੋੜਨਾ ਚੰਗੀ ਗੱਲ ਨਹੀਂ ਹੈ।
ਇਸ ਤਰ੍ਹਾਂ ਬਾਰ-ਬਾਰ ਰੁਪਏ ਮੋੜਨਾ ਚੰਗੀ ਗੱਲ ਨਹੀਂ ਹੈ।
ਆਪਣੇ ਤੋਂ ਵੱਡਿਆਂ ਦੀ ਗੱਲ ਬਿਨਾਂ ਸੋਚੇ ਹੀ ਮੰਨ ਲੈਣੀ ਚਾਹੀਦੀ ਹੈ।
ਆਪਣੇ ਤੋਂ ਵੱਡਿਆਂ ਦੀ ਗੱਲ ਬਿਨਾਂ ਸੋਚੇ ਹੀ ਮੰਨ ਲੈਣੀ ਚਾਹੀਦੀ ਹੈ।
ਇਸ ਤੋਂ ਬਾਅਦ ਤੂੰ ਕਦੇ ਵੀ ਨਾਨਕ ਜੀ ਨਾਲ ਗੁੱਸੇ ਨਹੀਂ ਹੋਣਾ, ਕਿਉਂਕਿ ਤੇਰਾ ਪੁੱਤਰ ਨਾਨਕ ਦੂਜਿਆਂ 'ਤੇ ਪਰਉਪਕਾਰ ਕਰਨ ਵਾਲਾ ਹੈ।
ਇਸ ਤੋਂ ਬਾਅਦ ਤੂੰ ਕਦੇ ਵੀ ਨਾਨਕ ਜੀ ਨਾਲ ਗੁੱਸੇ ਨਹੀਂ ਹੋਣਾ, ਕਿਉਂਕਿ ਤੇਰਾ ਪੁੱਤਰ ਨਾਨਕ ਦੂਜਿਆਂ 'ਤੇ ਪਰਉਪਕਾਰ ਕਰਨ ਵਾਲਾ ਹੈ।
ਇਸ ਤਰ੍ਹਾਂ ਰਾਏ ਬੁਲਾਰ ਦੇ ਨੇ ਬਾਰ-ਬਾਰ ਮਹਿਤਾ ਕਾਲੂ ਜੀ ਨੂੰ ਚੇਤਾਵਨੀ ਦਿੱਤੀ।
ਇਸ ਤਰ੍ਹਾਂ ਰਾਏ ਬੁਲਾਰ ਦੇ ਨੇ ਬਾਰ-ਬਾਰ ਮਹਿਤਾ ਕਾਲੂ ਜੀ ਨੂੰ ਚੇਤਾਵਨੀ ਦਿੱਤੀ।
ਫਿਰ ਮੰਤਰੀ ਨੇ ਵੀਹ ਰੁਪਏ ਰਾਏ ਬੁਲਾਰ ਦੇ ਹੱਥ ਵਿੱਚੋਂ ਫੜ ਕੇ ਬਾਬਾ ਮਹਿਤਾ ਕਾਲੂ ਜੀ ਨੂੰ ਫੜਾ ਦਿੱਤੇ।
ਫਿਰ ਮੰਤਰੀ ਨੇ ਵੀਹ ਰੁਪਏ ਰਾਏ ਬੁਲਾਰ ਦੇ ਹੱਥ ਵਿੱਚੋਂ ਫੜ ਕੇ ਬਾਬਾ ਮਹਿਤਾ ਕਾਲੂ ਜੀ ਨੂੰ ਫੜਾ ਦਿੱਤੇ।
ਇਸ ਸਮੇਂ ਮਹਿਤਾ ਕਾਲੂ ਜੀ ਦਾ ਮਨ ਬਹੁਤ ਹੀ ਦੁਖੀ ਹੋਇਆ।
ਇਸ ਸਮੇਂ ਮਹਿਤਾ ਕਾਲੂ ਜੀ ਦਾ ਮਨ ਬਹੁਤ ਹੀ ਦੁਖੀ ਹੋਇਆ।
ਉਹਨਾਂ ਦੇ ਮਨ ਵਿੱਚ ਵੀਹ ਰੁਪਏ ਆਉਣ ਦੀ ਕੋਈ ਖੁਸ਼ੀ ਨਾ ਹੋਈ।
ਉਹਨਾਂ ਦੇ ਮਨ ਵਿੱਚ ਵੀਹ ਰੁਪਏ ਆਉਣ ਦੀ ਕੋਈ ਖੁਸ਼ੀ ਨਾ ਹੋਈ।
ਇਸ ਤੋਂ ਬਾਅਦ ਮਹਿਤਾ ਕਾਲੂ ਜੀ ਆਪਣੇ ਘਰ ਜਾ ਕੇ ਬੈਠ ਗਏ, ਬਿਨਾਂ ਹੀ ਕਿਸੇ ਨਾਲ ਕੋਈ ਗੱਲਬਾਤ ਕਰੇ।
ਇਸ ਤੋਂ ਬਾਅਦ ਮਹਿਤਾ ਕਾਲੂ ਜੀ ਆਪਣੇ ਘਰ ਜਾ ਕੇ ਬੈਠ ਗਏ, ਬਿਨਾਂ ਹੀ ਕਿਸੇ ਨਾਲ ਕੋਈ ਗੱਲਬਾਤ ਕਰੇ।
ਉਹ ਆਪਣੇ ਆਪ ਵਿੱਚ ਬਹੁਤ ਸ਼ਰਮਸਾਰ ਹੋ ਰਹੇ ਸੀ।
ਉਹ ਆਪਣੇ ਆਪ ਵਿੱਚ ਬਹੁਤ ਸ਼ਰਮਸਾਰ ਹੋ ਰਹੇ ਸੀ।
ਤਲਵੰਡੀ ਦੇ ਸਾਰੇ ਹੀ ਲੋਕ ਕਹਿ ਰਹੇ ਸੀ ਕਿ ਬਾਬਾ ਮਹਿਤਾ ਕਾਲੂ ਜੀ ਨੇ ਨਾਨਕ ਜੀ ਦੇ ਚਪੇੜਾਂ ਮਾਰ ਕੇ ਬਹੁਤ ਗਲਤ ਕੰਮ ਕੀਤਾ ਹੈ।
ਤਲਵੰਡੀ ਦੇ ਸਾਰੇ ਹੀ ਲੋਕ ਕਹਿ ਰਹੇ ਸੀ ਕਿ ਬਾਬਾ ਮਹਿਤਾ ਕਾਲੂ ਜੀ ਨੇ ਨਾਨਕ ਜੀ ਦੇ ਚਪੇੜਾਂ ਮਾਰ ਕੇ ਬਹੁਤ ਗਲਤ ਕੰਮ ਕੀਤਾ ਹੈ।
ਉਹਨਾਂ ਨੇ ਬੜਾ ਬੇਰਹਿਮ ਹੋ ਕੇ ਆਪਣੇ ਪੁੱਤਰ ਨੂੰ ਮਾਰਿਆ ਹੈ।
ਉਹਨਾਂ ਨੇ ਬੜਾ ਬੇਰਹਿਮ ਹੋ ਕੇ ਆਪਣੇ ਪੁੱਤਰ ਨੂੰ ਮਾਰਿਆ ਹੈ।
ਸਾਰੇ ਲੋਕ ਇਹ ਕਹਿ ਰਹੇ ਸੀ ਕਿ ਫੇਰ ਮਹਿਤਾ ਕਾਲੂ ਰਾਏ ਬੁਲਾਰ ਤੋਂ ਵੀਹ ਰੁਪਏ ਵੀ ਲੈ ਆਇਆ ਹੈ।
ਸਾਰੇ ਲੋਕ ਇਹ ਕਹਿ ਰਹੇ ਸੀ ਕਿ ਫੇਰ ਮਹਿਤਾ ਕਾਲੂ ਰਾਏ ਬੁਲਾਰ ਤੋਂ ਵੀਹ ਰੁਪਏ ਵੀ ਲੈ ਆਇਆ ਹੈ।
ਉਹ ਕਹਿ ਰਹੇ ਸੀ ਕਿ ਬਾਬਾ ਮਹਿਤਾ ਕਾਲੂ ਜੀ ਨੇ ਦੋ ਵੱਡੇ ਪਾਪ ਕੀਤੇ ਹਨ।
ਉਹ ਕਹਿ ਰਹੇ ਸੀ ਕਿ ਬਾਬਾ ਮਹਿਤਾ ਕਾਲੂ ਜੀ ਨੇ ਦੋ ਵੱਡੇ ਪਾਪ ਕੀਤੇ ਹਨ।
ਇੱਕ ਤਾਂ ਆਪਣੇ ਪੁੱਤਰ ਨੂੰ ਬੁਰੀ ਤਰ੍ਹਾਂ ਮਾਰਿਆ ਹੈ ਅਤੇ ਦੂਜਾ ਰਾਏ ਬੁਲਾਰ ਤੋਂ ਵੀਹ ਰੁਪਏ ਵੀ ਲੈ ਲਏ ਹਨ।
ਇੱਕ ਤਾਂ ਆਪਣੇ ਪੁੱਤਰ ਨੂੰ ਬੁਰੀ ਤਰ੍ਹਾਂ ਮਾਰਿਆ ਹੈ ਅਤੇ ਦੂਜਾ ਰਾਏ ਬੁਲਾਰ ਤੋਂ ਵੀਹ ਰੁਪਏ ਵੀ ਲੈ ਲਏ ਹਨ।
ਇਸ ਤਰ੍ਹਾਂ ਸਾਰੇ ਪਾਸੇ ਹੀ ਉਹਨਾਂ ਦੀ ਨਿੰਦਿਆ ਹੋ ਰਹੀ ਸੀ।
ਇਸ ਤਰ੍ਹਾਂ ਸਾਰੇ ਪਾਸੇ ਹੀ ਉਹਨਾਂ ਦੀ ਨਿੰਦਿਆ ਹੋ ਰਹੀ ਸੀ।
ਜਦੋਂ ਬਾਬਾ ਮਹਿਤਾ ਕਾਲੂ ਜੀ ਆਪਣੇ ਕੰਨਾਂ ਨਾਲ ਆਪਣੀ ਬੁਰਾਈ ਸੁਣਦੇ ਸੀ ਤਾਂ ਉਹਨਾਂ ਉਹਨਾਂ ਤੋਂ ਮੂੰਹੋਂ ਕੁਝ ਬੋਲਿਆ ਨਹੀਂ ਜਾਂਦਾ ਸੀ ਅਤੇ ਉਹ ਆਪਣੇ ਹਿਰਦੇ ਵਿੱਚ ਬਹੁਤ ਦੁਖੀ ਹੋ ਰਹੇ ਸੀ।
ਜਦੋਂ ਬਾਬਾ ਮਹਿਤਾ ਕਾਲੂ ਜੀ ਆਪਣੇ ਕੰਨਾਂ ਨਾਲ ਆਪਣੀ ਬੁਰਾਈ ਸੁਣਦੇ ਸੀ ਤਾਂ ਉਹਨਾਂ ਉਹਨਾਂ ਤੋਂ ਮੂੰਹੋਂ ਕੁਝ ਬੋਲਿਆ ਨਹੀਂ ਜਾਂਦਾ ਸੀ ਅਤੇ ਉਹ ਆਪਣੇ ਹਿਰਦੇ ਵਿੱਚ ਬਹੁਤ ਦੁਖੀ ਹੋ ਰਹੇ ਸੀ।
ਉਹਨਾਂ ਦੇ ਹਿਰਦੇ ਨੂੰ ਹੁਣ ਕਿਧਰੇ ਵੀ ਸ਼ਾਂਤੀ ਨਹੀਂ ਮਿਲ ਰਹੀ ਸੀ ਅਤੇ ਇਸ ਤਰ੍ਹਾਂ ਉਹ ਬਹੁਤ ਡੂੰਘੀਆਂ ਵਿਚਾਰਾਂ ਕਰ ਰਹੇ ਸੀ ਕਿ ਹੁਣ ਮੈਂ ਕੀ ਕਰਾਂ।
ਉਹਨਾਂ ਦੇ ਹਿਰਦੇ ਨੂੰ ਹੁਣ ਕਿਧਰੇ ਵੀ ਸ਼ਾਂਤੀ ਨਹੀਂ ਮਿਲ ਰਹੀ ਸੀ ਅਤੇ ਇਸ ਤਰ੍ਹਾਂ ਉਹ ਬਹੁਤ ਡੂੰਘੀਆਂ ਵਿਚਾਰਾਂ ਕਰ ਰਹੇ ਸੀ ਕਿ ਹੁਣ ਮੈਂ।
ਕੀ ਕਰਾਂ?
ਬਾਬਾ ਮਹਿਤਾ ਕਾਲੂ ਜੀ ਸੋਚਦੇ ਹਨ ਕਿ ਇਹ ਗੱਲਾਂ ਸੁਣਨ ਨਾਲੋਂ ਤਾਂ ਮੇਰਾ ਮਰਨਾ ਹੀ ਚੰਗਾ ਹੈ।
ਬਾਬਾ ਮਹਿਤਾ ਕਾਲੂ ਜੀ ਸੋਚਦੇ ਹਨ ਕਿ ਇਹ ਗੱਲਾਂ ਸੁਣਨ ਨਾਲੋਂ ਤਾਂ ਮੇਰਾ ਮਰਨਾ ਹੀ ਚੰਗਾ ਹੈ।
ਮੇਰੇ ਜਿਊਣ ਦਾ ਹੁਣ ਕੋਈ ਫਾਇਦਾ ਨਹੀਂ, ਕਿਉਂਕਿ ਹੁਣ ਸਾਰੇ ਪਾਸੇ ਹੀ ਮੇਰੀ ਬਦਨਾਮੀ ਹੋ ਗਈ ਹੈ।
ਮੇਰੇ ਜਿਊਣ ਦਾ ਹੁਣ ਕੋਈ ਫਾਇਦਾ ਨਹੀਂ, ਕਿਉਂਕਿ ਹੁਣ ਸਾਰੇ ਪਾਸੇ ਹੀ ਮੇਰੀ ਬਦਨਾਮੀ ਹੋ ਗਈ ਹੈ।
ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਵੀਹ ਰੁਪਏ ਲੈ ਕੇ ਫੇਰ ਰਾਏ ਬੁਲਾਰ ਕੋਲ ਪਹੁੰਚ ਗਏ।
ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਵੀਹ ਰੁਪਏ ਲੈ ਕੇ ਫੇਰ ਰਾਏ ਬੁਲਾਰ ਕੋਲ ਪਹੁੰਚ ਗਏ।
ਉੱਥੇ ਪਹੁੰਚ ਕੇ ਉਹਨਾਂ ਨੇ ਰਾਏ ਬੁਲਾਰ ਨੂੰ ਕਿਹਾ ਕਿ ਤੂੰ ਆਪਣੇ ਰੁਪਏ ਵਾਪਸ ਲੈ ਲੈ, ਕਿਉਂਕਿ ਇਸ ਕਾਰਨ ਤਲਵੰਡੀ ਦੇ ਸਾਰੇ ਹੀ ਲੋਕ ਮੇਰੀ ਨਿੰਦਿਆ ਕਰ ਰਹੇ ਹਨ।
ਉੱਥੇ ਪਹੁੰਚ ਕੇ ਉਹਨਾਂ ਨੇ ਰਾਏ ਬੁਲਾਰ ਨੂੰ ਕਿਹਾ ਕਿ ਤੂੰ ਆਪਣੇ ਰੁਪਏ ਵਾਪਸ ਲੈ ਲੈ, ਕਿਉਂਕਿ ਇਸ ਕਾਰਨ ਤਲਵੰਡੀ ਦੇ ਸਾਰੇ ਹੀ ਲੋਕ ਮੇਰੀ ਨਿੰਦਿਆ ਕਰ ਰਹੇ ਹਨ।
ਇਸ ਸਮੇਂ ਤੱਕ ਰਾਏ ਬੁਲਾਰ ਦਾ ਗੁੱਸਾ ਠੰਡਾ ਹੋ ਚੁੱਕਿਆ ਸੀ।
ਇਸ ਸਮੇਂ ਤੱਕ ਰਾਏ ਬੁਲਾਰ ਦਾ ਗੁੱਸਾ ਠੰਡਾ ਹੋ ਚੁੱਕਿਆ ਸੀ।
ਫਿਰ ਉਸਨੇ ਬਾਬਾ ਮਹਿਤਾ ਕਾਲੂ ਜੀ ਨੂੰ ਆਪਣੇ ਕੋਲ ਬਿਠਾ ਕੇ ਕਿਹਾ ਕਿ ਇਹ ਵੀਹ ਰੁਪਏ ਤੂੰ ਇਸ ਤਰ੍ਹਾਂ ਸਮਝ ਲੈ ਕਿ ਤੂੰ ਨਾਨਕ ਜੀ ਤੋਂ ਉਧਾਰ ਲਏ ਹਨ।
ਫਿਰ ਉਸਨੇ ਬਾਬਾ ਮਹਿਤਾ ਕਾਲੂ ਜੀ ਨੂੰ ਆਪਣੇ ਕੋਲ ਬਿਠਾ ਕੇ ਕਿਹਾ ਕਿ ਇਹ ਵੀਹ ਰੁਪਏ ਤੂੰ ਇਸ ਤਰ੍ਹਾਂ ਸਮਝ ਲੈ ਕਿ ਤੂੰ ਨਾਨਕ ਜੀ ਤੋਂ ਉਧਾਰ ਲਏ ਹਨ।
ਇਹ ਵੀਹ ਰੁਪਏ ਜੇ ਤੂੰ ਦੇਣੇ ਹੀ ਹਨ ਤਾਂ ਤੂੰ ਨਾਨਕ ਨੂੰ ਫੜਾ ਦੇ, ਮੈਨੂੰ ਨਾ ਦੇ ਇਹ ਵੀਹ ਰੁਪਏ।
ਇਹ ਵੀਹ ਰੁਪਏ ਜੇ ਤੂੰ ਦੇਣੇ ਹੀ ਹਨ ਤਾਂ ਤੂੰ ਨਾਨਕ ਨੂੰ ਫੜਾ ਦੇ, ਮੈਨੂੰ ਨਾ ਦੇ ਇਹ ਵੀਹ ਰੁਪਏ।
ਪਰ ਤੂੰ ਮੁੜ ਕੇ ਕਦੇ ਵੀ ਦਇਆ ਦੇ ਘਰ ਨਾਨਕ ਜੀ ਨਾਲ ਗੁੱਸਾ ਨਾ ਕਰੀਂ।
ਪਰ ਤੂੰ ਮੁੜ ਕੇ ਕਦੇ ਵੀ ਦਇਆ ਦੇ ਘਰ ਨਾਨਕ ਜੀ ਨਾਲ ਗੁੱਸਾ ਨਾ ਕਰੀਂ।
ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਇਹ ਜਦੋਂ ਦਾ ਜੰਮਿਆ ਹੈ, ਇੱਕ ਕੌਡੀ ਭਾਵ ਇੱਕ ਪੈਸਾ ਵੀ ਕਮਾ ਕੇ ਘਰ ਨਹੀਂ ਲਿਆਇਆ।
ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਇਹ ਜਦੋਂ ਦਾ ਜੰਮਿਆ ਹੈ, ਇੱਕ ਕੌਡੀ ਭਾਵ ਇੱਕ ਪੈਸਾ ਵੀ ਕਮਾ ਕੇ ਘਰ ਨਹੀਂ ਲਿਆਇਆ।
ਉਹ ਮੈਨੂੰ ਕਿਸ ਤਰ੍ਹਾਂ ਪੈਸਾ ਉਧਾਰ ਦੇ ਸਕਦਾ ਹੈ?
ਉਹ ਮੈਨੂੰ ਕਿਸ ਤਰ੍ਹਾਂ ਪੈਸਾ ਉਧਾਰ ਦੇ ਸਕਦਾ ਹੈ?
ਜੇ ਨਾਨਕ ਧਨ ਕਮਾਉਣ ਵਾਲਾ ਹੁੰਦਾ ਤਾਂ ਰੌਲਾ ਹੀ ਕਿਉਂ ਪੈਣਾ ਸੀ?
ਜੇ ਨਾਨਕ ਧਨ ਕਮਾਉਣ ਵਾਲਾ ਹੁੰਦਾ ਤਾਂ ਰੌਲਾ ਹੀ ਕਿਉਂ ਪੈਣਾ ਸੀ?
ਇਹ ਸੁਣ ਕੇ ਰਾਏ ਬੁਲਾਰ ਨੇ ਕਿਹਾ ਕਿ ਕਾਲੂ, ਤੂੰ ਅਜੇ ਵੀ ਨਹੀਂ ਸਮਝ ਰਿਹਾ।
ਇਹ ਸੁਣ ਕੇ ਰਾਏ ਬੁਲਾਰ ਨੇ ਕਿਹਾ ਕਿ ਕਾਲੂ, ਤੂੰ ਅਜੇ ਵੀ ਨਹੀਂ ਸਮਝ ਰਿਹਾ।
ਜਿੰਨਾ ਵੀ ਤੂੰ ਇਸ ਸੰਸਾਰਕ ਮਾਇਆ ਨੂੰ ਦੇਖ ਰਿਹਾ ਹੈ, ਇਹ ਸਾਰੀ ਮਾਇਆ ਨਾਨਕ ਜੀ ਦੇ ਕੰਟਰੋਲ ਵਿੱਚ ਹੀ ਚੱਲ ਰਹੀ ਹੈ।
ਜਿੰਨਾ ਵੀ ਤੂੰ ਇਸ ਸੰਸਾਰਕ ਮਾਇਆ ਨੂੰ ਦੇਖ ਰਿਹਾ ਹੈ, ਇਹ ਸਾਰੀ ਮਾਇਆ ਨਾਨਕ ਜੀ ਦੇ ਕੰਟਰੋਲ ਵਿੱਚ ਹੀ ਚੱਲ ਰਹੀ ਹੈ।
ਇਹ ਮਾਇਆ ਇੱਕ ਪਤੀਵਰਤਾ ਇਸਤਰੀ ਵਾਂਗ ਨਾਨਕ ਦਾ ਹੁਕਮ ਮੰਨਦੀ ਹੈ।
ਇਹ ਮਾਇਆ ਇੱਕ ਪਤੀਵਰਤਾ ਇਸਤਰੀ ਵਾਂਗ ਨਾਨਕ ਦਾ ਹੁਕਮ ਮੰਨਦੀ ਹੈ।
ਘੋੜੇ, ਹਾਥੀ, ਜਿੰਨੀ ਵੀ ਸੰਪਤੀ ਹੈ ਸੰਸਾਰ ਦੀ ਅਤੇ ਮੇਰੇ ਘਰ ਵਿੱਚ ਜੋ ਕੁਝ ਵੀ ਹੈ, ਜੋ ਤੂੰ ਦੇਖ ਰਿਹਾ ਹੈ, ਇਹ ਸਭ ਕੁਝ ਹੀ ਨਾਨਕ ਜੀ ਦੀ ਕਿਰਪਾ ਸਦਕਾ ਹੈ।
ਘੋੜੇ, ਹਾਥੀ, ਜਿੰਨੀ ਵੀ ਸੰਪਤੀ ਹੈ ਸੰਸਾਰ ਦੀ ਅਤੇ ਮੇਰੇ ਘਰ ਵਿੱਚ ਜੋ ਕੁਝ ਵੀ ਹੈ, ਜੋ ਤੂੰ ਦੇਖ ਰਿਹਾ ਹੈ, ਇਹ ਸਭ ਕੁਝ ਹੀ ਨਾਨਕ ਜੀ ਦੀ ਕਿਰਪਾ ਸਦਕਾ ਹੈ।
ਇਸ ਤਰ੍ਹਾਂ ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਸਮਝਾਇਆ।
ਇਸ ਤਰ੍ਹਾਂ ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਸਮਝਾਇਆ।
ਰਾਏ ਬੁਲਾਰ ਦੇ ਮਨ ਵਿੱਚ ਨਾਨਕ ਜੀ ਪ੍ਰਤੀ ਬਹੁਤ ਸ਼ਰਧਾ ਹੈ ਅਤੇ ਉਹ ਹਮੇਸ਼ਾ ਹੀ ਉਹਨਾਂ ਦੇ ਪ੍ਰੇਮ ਵਿੱਚ ਬੈਠਾ ਰਹਿੰਦਾ ਹੈ ਅਤੇ ਉਹਨਾਂ ਦਾ ਨਾਮ ਧਿਆਉਂਦਾ ਹੈ।
ਰਾਏ ਬੁਲਾਰ ਦੇ ਮਨ ਵਿੱਚ ਨਾਨਕ ਜੀ ਪ੍ਰਤੀ ਬਹੁਤ ਸ਼ਰਧਾ ਹੈ ਅਤੇ ਉਹ ਹਮੇਸ਼ਾ ਹੀ ਉਹਨਾਂ ਦੇ ਪ੍ਰੇਮ ਵਿੱਚ ਬੈਠਾ ਰਹਿੰਦਾ ਹੈ ਅਤੇ ਉਹਨਾਂ ਦਾ ਨਾਮ ਧਿਆਉਂਦਾ ਹੈ।
ਨਾਨਕ ਜੀ ਦਾ ਮੁਖ ਮੁਖੜਾ ਚੰਦਰਮਾ ਵਰਗਾ ਹੈ, ਜੋ ਦੁੱਖਾਂ ਅਤੇ ਪਾਪਾਂ ਦਾ ਨਾਸ ਕਰਨ ਵਾਲੇ ਹਨ।
ਨਾਨਕ ਜੀ ਦਾ ਮੁਖ ਮੁਖੜਾ ਚੰਦਰਮਾ ਵਰਗਾ ਹੈ, ਜੋ ਦੁੱਖਾਂ ਅਤੇ ਪਾਪਾਂ ਦਾ ਨਾਸ ਕਰਨ ਵਾਲੇ ਹਨ।
ਆਪਣੀ ਸਵੈ ਇੱਛਾ ਦੇ ਨਾਲ ਨਾਨਕ ਜੀ ਤਲਵੰਡੀ ਨਗਰ ਵਿੱਚ ਘੁੰਮ ਰਹੇ ਹਨ, ਜੋ ਭਗਤਾਂ ਨੂੰ ਆਨੰਦ ਪ੍ਰਦਾਨ ਕਰਦੇ ਹਨ।
ਆਪਣੀ ਸਵੈ ਇੱਛਾ ਦੇ ਨਾਲ ਨਾਨਕ ਜੀ ਤਲਵੰਡੀ ਨਗਰ ਵਿੱਚ ਘੁੰਮ ਰਹੇ ਹਨ, ਜੋ ਭਗਤਾਂ ਨੂੰ ਆਨੰਦ ਪ੍ਰਦਾਨ ਕਰਦੇ ਹਨ।
ਇੱਥੇ ਹੀ ਪੰਦਰਵੇਂ ਅਧਿਆਇ ਦੇ ਦੂਜੇ ਭਾਗ ਦੀ ਸਮਾਪਤੀ ਹੁੰਦੀ ਹੈ, ਜੋ ਆਪਾਂ ਸਾਰ ਰੂਪ ਵਿੱਚ ਕਥਾ ਕੀਤੀ ਹੈ।
ਇੱਥੇ ਹੀ ਪੰਦਰਵੇਂ ਅਧਿਆਇ ਦੇ ਦੂਜੇ ਭਾਗ ਦੀ ਸਮਾਪਤੀ ਹੁੰਦੀ ਹੈ, ਜੋ ਆਪਾਂ ਸਾਰ ਰੂਪ ਵਿੱਚ ਕਥਾ ਕੀਤੀ ਹੈ।
ਤੇ ਇਸ ਤੋਂ ਅੱਗੇ ਸੋਲ੍ਹਵੇਂ ਅਧਿਆਇ ਦੀ ਕਥਾ ਕਰਾਂਗੇ।
ਤੇ ਇਸ ਤੋਂ ਅੱਗੇ ਸੋਲ੍ਹਵੇਂ ਅਧਿਆਇ ਦੀ ਕਥਾ ਕਰਾਂਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।